ਸਿੰਘਾਸਨ ਤੇ ਬਿਰਾਜਮਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਅੰਦਰ ਅੰਮ੍ਰਿਤ ਵੇਲੇ ਤੋਂ ਸਤਿਗੁਰਾਂ ਦੇ ਦਰਸ਼ਨ ਦੀਦਾਰੇ ਕਰਕੇ, ਗੁਰਬਾਣੀ ਕੀਰਤਨ ਸਰਵਣ ਕਰਕੇ ਮਨੁੱਖਾ ਤਨ ਦੀਆਂ ਘੜੀਆਂ ਨੂੰ ਸਫਲਾ ਬਣਾ ਰਹੀ ਗੁਰੂ ਪਿਆਰੀ ਸਾਧ ਸੰਗਤ ਜੀਓ, ਵਡਭਾਗੇ ਹੋ। ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਕਿਰਪਾ ਹੋਈ ਹੈ, ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰ ਕੇ ਲਾਹਾ ਪ੍ਰਾਪਤ ਕਰ ਰਹੇ ਹੋ। ਸੋ ਅੱਜ ਦੇ ਪਾਵਨ ਸ੍ਰੀ ਮੁਖ ਵਾਕ ਦੇ ਅੰਦਰ ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ। ਸਾਹਿਬ ਸ੍ਰੀ ਗੁਰੂ ਰਾਮਦਾਸ ਸਤਿਗੁਰੂ ਸੱਚੇ ਪਾਤਸ਼ਾਹ ਜੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਅੰਦਰ ਛੇ ਸੌ ਸੱਤ ਦੇ ਉੱਪਰ ਅੰਕਤ ਸ੍ਰੀ ਮੁਖ ਵਾਕ ਰਾਹੀਂ ਸਾਨੂੰ ਜੀਵਾਂ ਨੂੰ ਸੋਝੀ ਬਖਸ਼ ਰਹੇ ਹਨ ਪਾਤਸ਼ਾਹ ਜੀ, ਜੋ ਕਿ ਮੂਲ ਭਾਵ ਹੈ। ਪਾਤਸ਼ਾਹ ਜੀ ਨੇ ਇੱਥੇ ਮਨ ਦੀ ਗੱਲ ਕੀਤੀ ਹੈ। ਪਹਿਲੀ ਪੰਕਤੀ ਦੇ ਵਿੱਚ ਪਾਤਸ਼ਾਹ ਜੀ ਨੇ ਸੋਝੀ ਬਖਸ਼ਿਸ਼ ਕੀਤੀ, ਕਹਿਣ ਲੱਗੇ ਅਚਰ ਚਰੈ ਤਾਂ ਸਿੱਧ ਹੋਈ, ਸਿੱਧੀ ਤੇ ਬੁੱਧ ਪਾਈ। ਕਿ ਜਿਸ ਤਰ੍ਹਾਂ ਕਿ ਵਿਦਵਾਨ ਜਿਹੜੇ ਹਨ ਇਹਦੇ ਵੱਖ-ਵੱਖ ਟੀਕਾਕਾਰ ਦੇ ਵੱਖ-ਵੱਖ ਅਰਥ ਕਰਦੇ ਹਨ, ਪਰ ਸਤਿਗੁਰੂ ਜੀ ਸ਼ਬਦ ਗੁਰਬਾਣੀ ਦੇ ਅੰਦਰ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ, ਕਹਿਣ ਲੱਗੇ ਕਿ ਹੇ ਭਾਈ, ਸਭ ਤੋਂ ਵੱਡੀ ਗੱਲ ਮਨ ਦੀ ਹੈ। ਪਾਤਸ਼ਾਹ ਜੀ ਨੇ ਗੁਰਬਾਣੀ ਦੇ ਅੰਦਰ ਉਦਾਹਰਣ ਦਿੱਤੀ, ਕਹਿਣ ਲੱਗੇ ਮਨ ਅਸਾਧ ਸਾਧੈ ਜਨ ਕੋਈ, ਅਚਰ ਚਰੈ ਤਾਂ ਨਿਰਮਲ ਹੋਈ। ਕਿ ਇਸ ਮਨ ਜਿਹੜਾ ਹੈ, ਪਾਤਸ਼ਾਹ ਜੀ ਨੇ ਸੋਝੀ ਦਿੱਤੀ, ਇਸ ਮਨ ਕੋ ਕੋਈ ਖੋਜੋ ਭਾਈ। ਭਗਤ ਕਬੀਰ ਜੀ ਆਖਦੇ ਹਨ, ਮਨ ਖੋਜੈ ਤਨ ਛੂਟੈ ਮਨ ਕਹਾਂ ਸਮਾਈ। ਕਿ ਇਹ ਜਿਹੜਾ ਮਨ ਹੈ ਇਸ ਨੂੰ ਤੂੰ ਖੋਜਣਾ ਕਰ। ਤੇ ਦੂਸਰੇ ਪਾਸੇ ਫਿਰ ਅੱਗੇ ਜਾ ਕੇ ਆਖਦੇ ਹਨ ਕਿ ਇਹ ਭਾਈ ਤਨ ਛੂਟੈ ਮਨ ਕਹਾਂ ਸਮਾਈ। ਆਪਾਂ ਆਖਦੇ ਹਾਂ ਸਾਡਾ ਮਨ ਜਿਹੜਾ ਹੈ ਸਭ ਤੋਂ ਵੱਡੀ ਗੱਲ ਇਹੀ ਹੈ, ਇਸ ਕੰਮ ਨੂੰ ਕਰਦਾ ਹੈ, ਆਹ ਛਕਣ ਨੂੰ ਕਰਦਾ ਹੈ, ਮਨ ਕਈ ਤਰ੍ਹਾਂ ਦੇ ਉਪਦਰਵ ਕਰਦਾ ਹੈ। ਤੇ ਭਾਈ ਭਗਤ ਕਬੀਰ ਜੀ ਆਖਦੇ ਹਨ ਤਨ ਛੂਟੈ ਮਨ ਕਹਾਂ ਸਮਾਈ, ਜਦੋਂ ਸਰੀਰ ਖਤਮ ਹੋ ਗਿਆ ਤੇ ਮਨ ਕਿੱਧਰ ਗਿਆ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਗੁਰਬਾਣੀ ਦੇ ਅੰਦਰ ਅਨੇਕ ਉਦਾਹਰਣਾਂ ਕੀ ਦਿੱਤੀਆਂ ਹਨ। ਸ਼ਬਦ ਮਰੈ ਤਾਂ ਏਕ ਲਿਵ ਲਾਏ, ਅਚਰ ਚਰੈ ਤਾਂ ਭਰਮ ਚੁਕਾਏ।
ਕਿ ਇਹ ਜਿਹੜਾ ਮਨ ਹੈ, ਮਨ ਅਸਾਧ ਸਾਧੇ ਜਨ ਕੋਈ, ਅਚਰ ਚਰੈ ਤਾਂ ਨਿਰਮਲ ਹੋਈ। ਭਾਵ ਕਿ ਮਨ ਦੀ ਸਾਧੀ ਜਾਣ ਵਾਲੀ ਕੋਈ ਵਸਤੂ ਨਹੀਂ ਹੈ। ਵਿਰਲਾ ਹੀ ਮਨੁੱਖ ਇਸ ਨੂੰ ਸਾਧਦਾ ਹੈ। ਇਹ ਜਿਹੜਾ ਮਨ ਹੈ ਚਰੈ, ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ, ਇਹ ਚੱਲਦਾ ਹੀ ਰਹਿੰਦਾ ਹੈ, ਇਹ ਕਿਸੇ ਪਾਸੇ ਰੁਕਦਾ ਨਹੀਂ। ਜੇ ਕੋਈ ਇਸ ਥਾਂ ਤੱਕ ਪਹੁੰਚ ਜਾਵੇ, ਇਸ ਨੂੰ ਅਚਲ ਕਰ ਲਵੇ, ਭਾਵ ਕਿ ਇਹ ਨਾ ਕਿਸੇ ਪਾਸੇ ਜਾਵੇ, ਤੇ ਇਸ ਨੂੰ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਹੈ ਕਿ ਇਹ ਜਿਹੜਾ ਮਨ ਹੈ ਨਿਰਮਲ ਹੋ ਜਾਂਦਾ ਹੈ। ਜਿਉਂ ਗੁਰਮੁਖ ਇਸ ਮਨ ਨੂੰ ਸਵਾਰ ਲੈਂਦਾ ਹੈ, ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ, ਅੰਦਰੋਂ ਜਿਹੜੇ ਹਉਮੈ ਦੇ ਵਿਕਾਰ ਰੂਪੀ ਜਿਹੜੇ ਵਿਕਾਰਾਂ ਦੀ ਇਸ ਦੇ ਅੰਦਰ ਰੁਚੀ ਹੈ, ਉਸ ਨੂੰ ਇਹ ਤਿਆਗ ਦਿੰਦਾ ਹੈ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਅੰਦਰ ਪਾਤਸ਼ਾਹ ਜੀ ਨੇ ਇਹੀ ਬਖਸ਼ਿਸ਼ ਕੀਤੀ ਕਿ ਕਿ ਇਹ ਜਿਹੜਾ ਮਨ ਹੈ ਅਚਰ ਚਰੈ ਤਾਂ ਸਿੱਧ ਹੋਈ, ਸਿੱਧੀ ਤੇ ਬੁੱਧ ਪਾਈ। ਕਿ ਇਹ ਮੇਰਾ ਜਿਹੜਾ ਮਨ ਹੈ ਐਸਾ ਚਲਾਏਮਾਨ ਹੈ, ਚੰਚਲ ਮਨ ਨੂੰ ਜਿਹੜਾ ਹੈ ਤੂੰ ਇੱਕ ਵਾਰ ਅਚਲ ਕਰ ਲੈ। ਮਨੁੱਖ ਜਿਹੜਾ ਜਨਮ ਰੂਪੀ ਜੀਵਨ ਦੇ ਵਿੱਚ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ, ਇਹੀ ਅਸਲ ਕਾਮਯਾਬੀ, ਇਹੀ ਇੱਕ ਸਫਲਤਾ ਹੈ। ਕਾਮਯਾਬੀ ਇਹ ਜਿਹੜੀ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ, ਜਦੋਂ ਤੂੰ ਮਨ ਦੇ ਉੱਪਰ ਕਾਮਯਾਬ ਹੋ ਗਿਆ ਤੇ ਫਿਰ ਪਾਤਸ਼ਾਹ ਜੀ ਨੇ ਐਸੀ ਤੈਨੂੰ ਸੁਮਤ, ਐਸੀ ਬੁੱਧ ਦੇਣੀ ਹੈ। ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ, ਅਚਰ ਚਰੈ ਤਾਂ ਸਿੱਧ ਹੋਈ, ਸਿੱਧੀ ਤੇ ਬੁੱਧ ਪਾਈ। ਤੇ ਇਹ ਜਿਹੜੀ ਹੈ ਆਤਮ ਵਿਸ਼ੈਣੀ ਜਿਹੜੀ ਬੁੱਧੀ ਹੈ, ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ, ਉਹ ਗੁਰੂ ਜਿਹੜਾ ਹੈ ਉਹ ਐਸੀ ਬਖਸ਼ਿਸ਼ ਕਰਦਾ ਹੈ, ਐਸੀ ਕਿਰਪਾ ਕਰਦਾ ਹੈ। ਤੇ ਇਸ ਕਰਕੇ ਪਾਤਸ਼ਾਹ ਜੀ ਨੇ ਸਾਨੂੰ ਸੋਝੀ ਦਿੱਤੀ ਹੈ, ਭਾਈ ਜਿਹੜਾ ਇਹ ਮਨ ਹੈ ਇਹਦੀ ਅਵਸਥਾ ਐਸੀ ਹੈ, ਪ੍ਰੇਮ ਕੇ ਸਰ ਲਾਗੇ ਤਨ ਭੀਤਰ ਤਾ ਭਰਮ ਕਾਟਿਆ ਜਾਈ। ਹੈ ਇੱਕ ਭਰਮ ਹੈ, ਮਨ ਨੂੰ ਵੀ ਭਰਮ ਹੈ। ਇਹ ਜਿਹੜੀ ਭਰਮ ਦੀ ਦੀਵਾਰ ਹੈ, ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ, ਇਹ ਗੁਰੂ ਦੀ ਕਿਰਪਾ ਦੇ ਨਾਲ ਹੀ ਖਤਮ ਹੋਣੀ ਹੈ। ਮਨੁੱਖ ਦੇ ਅੰਦਰ ਕਈ ਤਰ੍ਹਾਂ ਦੇ, ਜਿਸ ਤਰ੍ਹਾਂ ਮਨ ਦੇ ਵਿੱਚ ਆਪਾਂ ਦੇਖ ਲੈਂਦੇ ਹਾਂ, ਮਨ ਕਿਸ ਨੂੰ ਕਹਿੰਦੇ ਹਨ, ਮਨ ਦਾ ਰੂਪ ਜਿਹੜਾ ਆਕਾਰ ਕੀ ਹੈ, ਪਾਤਸ਼ਾਹ ਜੀ ਨੇ ਸਾਨੂੰ ਇਹ ਦੇਖਿਆ ਨਹੀਂ ਜਾ ਸਕਦਾ। ਮਨ ਦਾ ਕੋਈ ਰੂਪ ਨਹੀਂ। ਫੇਰ ਮਨ ਕੀ ਹੈ, ਪਾਤਸ਼ਾਹ ਜੀ ਸਾਨੂੰ ਸੋਝੀ ਦਿੰਦੇ ਹਨ, ਸਾਰਾ ਜਿਹੜਾ ਦਿਮਾਗ ਦੀਆਂ ਤਾਕਤਾਂ ਜਿਹੜੀਆਂ ਹਨ, ਗਿਆਨ ਸ਼ਕਤੀਆਂ ਜਿਹੜੀਆਂ ਹਨ, ਜਿਹੜੇ ਇਹਦੇ ਸੰਕਲਪ ਤੇ ਵਿਕਲਪ ਹਨ, ਇਹਦੀ ਜਿਹੜੀ ਸਮਝ ਹੈ, ਇਹਦੀ ਜਿਹੜੀ ਸਿਆਣਪ ਹੈ, ਇਹਦੀ ਸੂਝ ਹੈ, ਵਿਦਵਾਨਾਂ ਨੇ ਅੰਤঃਕਰਨ ਦੇ ਅੰਦਰ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ, ਇਹਦੇ ਵਿੱਚ ਚਾਰ ਭੇਦ ਦਰਸਾਏ ਹਨ। ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ, ਸਭ ਤੋਂ ਪਹਿਲਾਂ ਹੈ ਮਨ, ਦੂਸਰਾ ਹੈ ਬੁੱਧ, ਤੀਸਰਾ ਹੈ ਇਸ ਚਿੱਤ ਜਿਹੜਾ।
ਤੇ ਚੌਥਾ ਹੈ ਅਹੰਕਾਰ। ਇਹਨਾਂ ਜਿਹੜੇ ਚਾਰਾਂ ਦੇ ਸਮੁਦਾਇ ਨੂੰ ਅੰਤঃਕਰਨ ਦੇ ਅੰਦਰ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ। ਮਨ ਜਿਹੜੇ ਹੈ ਸੰਕਲਪ ਤੇ ਇਹ ਜਿਹੜੇ ਵਿਕਲਪ ਹਨ, ਇਹਦੇ ਜਿਹੜੇ ਬਿਰਤ ਇਹਦੇ ਅੰਦਰ ਚੱਲਦੇ ਹਨ। ਦੂਸਰਾ ਹੈ ਇਸ ਦੀ ਬੁੱਧ ਵਿਵੇਕ ਨਾਲ ਨਿਸ਼ਚੈ ਕਰਨਾ। ਆਪਾਂ ਬੁੱਧ ਦੇ ਨਾਲ ਹੀ ਕੋਈ ਕਰਮ ਕਰਦੇ ਹਾਂ, ਫਿਰ ਨਿਸ਼ਚਿਤ ਇਸ ਕਰਮ ਨੂੰ ਨਿਸ਼ਚਿਤ ਕਰਦੇ ਹਾਂ। ਉਹ ਐਸੀ ਇੱਕ ਸ਼ਕਤੀ ਹੈ ਮਨੁੱਖ ਦੇ ਅੰਦਰ ਬੁੱਧ ਜਿਹੜੀ ਹੈ, ਬੁੱਧ ਤੋਂ ਆਪਾਂ ਆਖਦੇ ਹਾਂ ਆਪਣੀ ਮੱਤ ਤੋਂ, ਆਪਣੀ ਬੁੱਧ ਤੋਂ ਕੰਮ ਲੈ। ਤੀਸਰਾ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ ਚਿੱਤ, ਕਿ ਇਸ ਤੋਂ ਗੱਲਾਂ ਬਾਤਾਂ ਦੇ ਨਾਲ ਆਪਾਂ ਦੇਖਦੇ ਹਾਂ ਚਿੱਤ ਜਿਹੜਾ ਹੈ ਮਨੁੱਖ ਦੇ ਅੰਦਰ ਉਸ ਨੂੰ ਚੇਤਾ ਆਉਂਦਾ ਹੈ। ਉਹ ਚਿੱਤ ਜਿਹੜਾ ਐਸਾ ਕਰਮ ਕਰਦਾ ਹੈ, ਮਨ ਜਿਹੜਾ ਪਿਛਲੇ ਕੀਤੇ ਹੋਏ ਜਿਹੜੇ ਆਪਣੇ ਕਰਮ ਹਨ ਉਹਨਾਂ ਨੂੰ ਯਾਦ ਕਰਦਾ ਹੈ, ਮੈਂ ਆਹ ਕਰਮ ਕੀਤਾ, ਮੈਂ ਆਹ ਕਰਮ ਕਰ ਰਿਹਾ ਹਾਂ। ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ। ਫਿਰ ਚੌਥਾ ਹੈ ਅਹੰਕਾਰ, ਜਿਸ ਤੋਂ ਸੰਸਾਰਿਕ ਪਦਾਰਥਾਂ ਦੇ ਸੰਬੰਧ ਪਾਉਣ ਦੇ ਨਾਲ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ। ਮਨੁੱਖ ਨੂੰ ਇਹ ਪ੍ਰਤੀਤ ਹੁੰਦੀ ਹੈ, ਉਹਦੇ ਅੰਦਰ ਫਿਰ ਇਹ ਚੀਜ਼ ਪੈਦਾ ਹੁੰਦੀ ਕਿ ਮੈਂ ਆਹ ਚੀਜ਼ ਪ੍ਰਾਪਤ ਕੀਤੀ ਹੈ। ਫਿਰ ਉਹ ਜਿਹੜਾ ਹੈ ਉਹਦੇ ਅੰਦਰ ਜਿਹੜੀ ਮੈਂ ਦੀ ਅਵਸਥਾ ਹੈ, ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ, ਉਹ ਅਹੰਕਾਰ ਦੀ ਅਵਸਥਾ ਬਣ ਜਾਂਦੀ ਹੈ। ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਹੀ ਸੋਝੀ ਦਿੱਤੀ ਹੈ, ਹੇ ਭਾਈ, ਅਸਲ ਕੀ ਹੈ? ਪਰਮੇਸ਼ਰ ਦਾ ਨਾਮ ਹੈ। ਜਿਹੜੀ ਗੁਰੂ ਦੀ ਮੱਤ ਹੈ, ਪਾਤਸ਼ਾਹ ਜੀ ਨੇ ਇਹੀ ਸੋਝੀ ਦਿੱਤੀ ਕਿ ਉਹਦੇ ਅੱਗੇ ਅਰਦਾਸ ਬੇਨਤੀ ਕਰ ਗੁਰੂ ਦੇ ਅੱਗੇ, ਮੈਨੂੰ ਐਸੀ ਵਡਿਆਈ ਦੇ, ਐਸੀ ਸੁਮਤ ਦੇ। ਗੁਰਮਤਿ ਰਾਮ ਨਾਮ ਪ੍ਰਗਾਸੋ, ਗੁਰੂ ਦੀ ਮੱਤ ਦੇ ਨਾਲ ਆਪਣੇ ਅੰਦਰ ਉਸ ਪਰਮੇਸ਼ਰ ਦੇ ਨਾਮ ਦਾ ਪ੍ਰਗਾਸ ਕਰ, ਉਸ ਪਰਮੇਸ਼ਰ ਦੇ ਨਾਮ ਨੂੰ ਵਸਾਉਣਾ ਕਰ। ਪਾਤਸ਼ਾਹ ਜੀ ਇਹ ਜਿਹੜੇ ਤੇਰੇ ਅੰਦਰ ਸੰਕਲਪ ਪੈਦਾ ਹੁੰਦੇ ਹਨ, ਵਿਕਲਪ ਪੈਦਾ ਹੁੰਦੇ ਹਨ, ਇਹ ਜਿਹੜਾ ਮਨ ਜਿਹੜਾ ਹੈ ਮੰਨਦਾ ਹੈ, ਇਹਨਾਂ ਸੰਕਲਪਾਂ ਵਿਕਲਪਾਂ ਤੋਂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ ਕਿ ਦੁੱਖ ਸੁੱਖ ਜਿਹੜੇ ਹਨ ਇਸੇ ਦੇ ਵਿੱਚ ਪਾਤਸ਼ਾਹ ਜੀ ਨੇ ਇਹ ਧਰਮ ਦੇ ਅੰਦਰ ਮੰਨੇ ਹਨ। ਇਸ ਕਰਕੇ ਪਾਤਸ਼ਾਹ ਜੀ ਸਾਨੂੰ ਸੋਝੀ ਦਿੰਦੇ ਹਨ, ਗੁਰਮਤਿ ਰਾਮ ਨਾਮ ਪ੍ਰਗਾਸੋ। ਆਪਣੇ ਅੰਦਰ ਜਦੋਂ ਰਾਮ ਦੇ ਨਾਮ ਦਾ ਪ੍ਰਗਾਸ ਕਰੇਗਾ ਤੇ ਉਹਦੀ ਸ਼ਰਨ ਦੇ ਵਿੱਚ ਆਵੇਗਾ, ਕਿਉਂਕਿ ਸੰਸਾਰ ਦੀ ਅਵਸਥਾ ਐਸੀ ਹੈ। ਜਿਹੜਾ ਮੂਰਖ ਮਨ ਹੈ ਜਿਹੜਾ ਹੈ ਜਦੋਂ ਵਿਸ਼ਿਆਂ ਵਿਕਾਰਾਂ ਦੇ ਵਿੱਚ ਪਿਆ ਹੋਇਆ, ਇਸ ਨੂੰ ਇਹ ਸਮਝ ਨਹੀਂ ਆਉਂਦੀ, ਇਹ ਸੰਸਾਰ ਸਭ ਆਵਣ ਜਾਣਾ, ਮਨ ਮੂਰਖ ਚੇਤ ਅਜਾਣਾ। ਮਨਮੁਖ ਜਿਹੜਾ ਮਨੁੱਖ ਦਾ ਜਿਹੜਾ ਮਨ ਹੈ, ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ ਇਹਨੂੰ ਚੇਤ, ਕਿਉਂਕਿ ਚੇਤਨਾ ਤੂੰ ਆਪਣੇ ਅੰਦਰ ਪਰਮੇਸ਼ਰ ਦੇ ਨਾਮ ਨੂੰ ਯਾਦ ਕਰਨਾ ਹੈ। ਚੇਤਨਾ ਹੈ ਤੋ ਚੇਤ ਲੈ ਪ੍ਰਾਣੀ ਨਿਸ ਦਿਨ। ਇਸ ਜਿਹੜਾ ਮਨ ਮਨ ਹੈ ਇਹਨੂੰ ਤੂੰ ਅੰਦਰ ਅਵਸਥਾ ਐਸੀ ਬਣਾ ਕੇ ਪ੍ਰਭੂ ਦੇ ਨਾਮ ਨੂੰ ਚੇਤਨਾ ਕਰ, ਉਹਨੂੰ ਹਮੇਸ਼ਾ ਆਪਣੇ ਅੰਦਰ ਯਾਦ ਕਰ। ਹਰ ਜੀਉ ਕਿਰਪਾ ਕਰੋ, ਗੁਰ ਮੇਲੋ ਤਾ ਹਰ ਨਾਮ ਸਮਾਣਾ। ਗੁਰੂ ਕੀ ਕਿਰਪਾ ਦੇ ਨਾਲ, ਬਖਸ਼ਿਸ਼ ਦੇ ਨਾਲ, ਉਹਦੇ ਨਾਲ ਫਿਰ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ। ਮਨ ਦੀ ਅਵਸਥਾ ਉੱਚੀ ਹੁੰਦਿਆਂ ਹੁੰਦਿਆਂ ਫਿਰ ਪਰਮੇਸ਼ਰ ਦੇ ਨਾਮ ਜਿਹੜਾ ਹੈ ਉਸ ਨੂੰ ਤੂੰ ਆਪਣੇ ਅੰਦਰ ਵਸਾਉਣਾ ਕਰ, ਕਿਉਂਕਿ ਇਹ ਜਿਹੜੀ ਵਸਤੂ ਹੈ ਉਹਦੇ ਹੱਥ ਦੇ ਵਿੱਚ ਪਾਤਸ਼ਾਹ ਜੀ ਸੋਝੀ ਦਿੰਦੇ ਹਨ। ਇਹ ਵਸਤ ਇੰਨੀ ਮਹਿੰਗੀ ਹੈ, ਗੁਰੂ ਦੀ ਕਿਰਪਾ ਦੇ ਨਾਲ ਹੀ ਇਹਦੀ ਪ੍ਰਾਪਤੀ ਹੋਇਆ ਕਰਦੀ ਹੈ। ਜਦੋਂ ਗੁਰੂ ਦੀ ਕਿਰਪਾ ਹੋ ਗਈ, ਜਿਸ ਕੀ ਵਥ ਸੋਈ ਪ੍ਰਭ ਜਾਣੈ, ਜਿਸ ਨੂੰ ਦੇ ਸੋ ਪਾਏ। ਜਿਸ ਨੂੰ ਉਹ ਦੇਣਾ ਚਾਹਵੇ ਫੇਰ ਤਾਂ ਹੀ ਦਿੰਦਾ ਹੈ, ਉਹਦੇ ਅੰਦਰ ਇਹ ਅਵਸਥਾ ਤਾਂ ਹੀ ਪੈਦਾ ਕਰਦਾ ਹੈ। ਉਸ ਦੀ ਮੱਤ ਕੰਮ ਕਰਦੀ ਹੈ, ਉਸ ਦਾ ਬੁੱਧ ਕੰਮ ਕਰਦਾ ਹੈ, ਤੇ ਉਹ ਕਰਮ ਐਸੇ ਪਰਮੇਸ਼ਰ ਦੇ ਨਾਮ ਜਪਣ ਵਾਲੇ ਪਾਸੇ ਜਾਂਦਾ ਹੈ, ਕਿਉਂਕਿ ਇਹ ਅਵਸਥਾ ਐਸੀ ਹੈ ਜਿਸ ਦੀ ਪ੍ਰਾਪਤੀ ਕਰਨੀ ਔਖੀ ਹੈ, ਜਦੋਂ ਪ੍ਰਾਪਤੀ ਹੋ ਜਾਂਦੀ। ਪਾਤਸ਼ਾਹ ਜੀ ਨੇ ਅੱਗੇ ਉਦਾਹਰਨ ਦਿੱਤੀ, ਕਹਿਣ ਲੱਗੇ ਜਿਸ ਤਰ੍ਹਾਂ ਕੋਈ ਗੂੰਗਾ ਮਨੁੱਖ ਜਿਹੜਾ ਹੈ ਗੁੜ ਖਾਂਦਾ ਹੈ, ਜੇ ਆਪਾਂ ਉਸ ਨੂੰ ਪੁੱਛੀਏ ਵੀ ਇਹਦਾ ਸਵਾਦ ਕੀ ਹੈ, ਨਹੀਂ ਦੱਸ ਸਕਦਾ। ਤੇ ਇਸੇ ਕਰਕੇ ਪਾਤਸ਼ਾਹ ਜੀ ਨੇ ਸਾਨੂੰ ਸੋਝੀ ਦਿੱਤੀ ਕਿ ਜਦੋਂ ਪਰਮੇਸ਼ਰ ਦੇ ਨਾਮ ਦੀ ਜਿਨ੍ਹਾਂ ਨੂੰ ਪ੍ਰਾਪਤੀ ਹੋ ਗਈ, ਜਿਹਨੇ ਇਹ ਚਾਖੀ ਸੋਈ ਜਾਣੇ ਗੂੰਗੇ ਕੀ ਮਠਿਆਈ। ਰਤਨ ਜਿਹੜਾ ਹੈ ਨਾ ਉਹ ਲੁਕਾਇਆ ਨਹੀਂ ਜਾ ਸਕਦਾ, ਕਿਤੇ ਨਾ ਕਿਤੇ ਤਾਂ ਉਹ ਜ਼ਾਹਰ ਹੋ ਜਾਂਦਾ ਹੈ। ਇਸ ਕਰਕੇ ਹੈ ਉਹ ਪਰਮੇਸ਼ਰ ਦੇ ਵੱਸ, ਜਿਸ ਨੂੰ ਉਹ ਦੇਣਾ ਚਾਹਵੇ ਉਸੇ ਨੂੰ ਦਿੰਦਾ ਹੈ। ਇਸ ਕਰਕੇ ਸਤਿਗੁਰੂ ਜੀ ਸਾਨੂੰ ਸੋਝੀ ਦਿੰਦੇ ਹਨ, ਸਭ ਕਿਛ ਤੇਰਾ ਤੂੰ ਅੰਤਰ ਜਾਮੀ, ਤੂੰ ਸਭਨਾ ਕਾ ਪ੍ਰਭ ਸੋਈ, ਜਿਸ ਨੂੰ ਦਾਤ ਕਰੇ ਸੋ ਪਾਏ, ਜਨ ਨਾਨਕ ਅਵਰ ਨਾ ਕੋਈ। ਇਹ ਜਿਹੜੀ ਦਾਤ ਹੈ ਐਡੀ ਵਡਮੁੱਲੀ ਹੈ, ਜੇ ਉਹਦੀ ਕਿਰਪਾ ਹੋਵੇ ਤਾਂ ਹੀ ਪ੍ਰਾਪਤੀ ਹੋਇਆ ਕਰਦੀ ਹੈ, ਤੇ ਨਹੀਂ ਤਾਂ ਮਨੁੱਖ ਜਿਹੜਾ ਹੈ ਮਨ ਤੱਕ ਹੀ ਨਹੀਂ ਪਹੁੰਚ ਸਕਦਾ ਕਿ ਮਨ ਦਾ ਅਸਲ ਮਨੋਰਥ ਕੀ ਹੈ। ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ, ਮੂਲ ਪਛਾਣੇ ਤਾ ਤੂੰ ਜਾਣੇ ਮਰਨ ਜੀਵਨ ਕੀ ਸੋਝੀ ਹੋਈ। ਜਦੋਂ ਮਨ ਜਿਹੜਾ ਹੈ ਵਿਕਾਰਾਂ ਤੋਂ ਜਿਹੜੇ ਉਹਦੇ ਸੰਕਲਪ ਬਣਦੇ ਹਨ ਉਹ ਖਤਮ ਹੁੰਦੇ ਹਨ, ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ। ਫਿਰ ਮਨ ਦੀ ਹੀ ਅਵਸਥਾ ਜਿਹੜੀ ਹੈ ਉਸ ਨੂੰ ਕਰਮ ਜਿਹੜੇ ਹਨ ਉਹ ਮਨ ਦੇ ਦੁਆਰਾ ਹੀ ਬਣਨੇ ਹਨ। ਇਸ ਕਰਕੇ ਪਾਤਸ਼ਾਹ ਜੀ ਸਾਨੂੰ ਸੋਝੀ ਦਿੰਦੇ ਹਨ, ਇਹ ਦਾਤ ਐਸੀ ਹੈ ਪਰਮੇਸ਼ਰ ਜੇ ਚਾਹਵੇ ਤਾਂ ਹੀ ਪ੍ਰਾਪਤ ਹੋਇਆ ਕਰਦੀ ਹੈ। ਇਸ ਕਰਕੇ ਉਹਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰ, ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਡੇ ਤੇ ਕਿਰਪਾ ਕਰ, ਬਖਸ਼ਿਸ਼ ਕਰ, ਜਿਹੜਾ ਅਸਲ ਮਨੁੱਖ ਦਾ ਮਨੋਰਥ ਹੈ ਸੰਸਾਰ ਦੇ ਵਿੱਚ ਆਉਣ ਦਾ, ਉਹਦੀ ਸਾਨੂੰ ਪ੍ਰਾਪਤੀ ਹੋ ਜਾਵੇ। ਆਪਾਂ ਦੁਨੀਆ ਦੇ ਵਿਸ਼ੇ ਵਿਕਾਰਾਂ ਤੋਂ ਬਚ ਕੇ ਪਰਮੇਸ਼ਰ ਦੇ ਨਾਲ ਜੁੜ ਸਕੀਏ ਤੇ ਇਹ ਜਿਹੜਾ ਸਾਡਾ ਮਨੁੱਖਾ ਤਨ ਹੈ ਸਫਲ ਹੋ ਜਾਵੇ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸਤਿਗੁਰੂ ਜੀ ਕਿਰਪਾ ਕਰਨ, ਬਖਸ਼ਿਸ਼ ਕਰਨ, ਹੋਈਆਂ ਸਰਬ ਭੁੱਲਾਂ ਮਾਫ ਕਰਨੀਆਂ ਸਤਿਗੁਰੂ ਜੀ ਬਖਸ਼ਣਯੋਗ ਹਨ, ਸਾਧ ਸੰਗਤ ਬਖਸ਼ਣਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।